ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਕੌਂਕੇ ਰੋਡ, ਨਾਨਕਸਰ ਕਲੇਰਾ, ਜਗਰਾਉਂ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਦੁਬਈ ਦੇ ਵਰਕ ਪਰਮਿਟ ਦੇ ਬਾਰੇ ਦੇ ਵਿੱਚ। ਦੁਬਈ ਦੇ ਵਿੱਚ ਦੋ ਕੰਪਨੀਆਂ, ਜਿਸ ਦਾ ਨਾਂ ਨੂਨ ਅਤੇ ਤਲਾਬਤ ਕੰਪਨੀ ਨੂੰ ਡਿਲੀਵਰੀ ਬੁਆਏ ਦੀ ਲੋੜ ਹੈ, ਜਿਸ ਦੇ ਵਿੱਚ ਸੈਲਰੀ ਪੱਚੀ ਸੌ ਦਰਾਮ ਪਰ ਮੰਥ, ਜਿਹਦੇ ਵਿੱਚ ਖਰਚਾ ਆਉਣਾ ਹੈਗਾ ਪਚਾਨਵੇਂ ਹਜ਼ਾਰ ਰੁਪਈਏ ਦੇ ਵਿੱਚ। ਦੋ ਸਾਲ ਦਾ ਵਰਕ ਪਰਮਿਟ ਮਿਲੂਗਾ। ਟਿਕਟ ਤੁਹਾਡੀ ਆਪਣੀ ਹੋਊਗੀ। ਪ੍ਰੋਸੈਸਿੰਗ ਟਾਈਮ ਪੰਜ ਤੋਂ ਪੱਚੀ ਦਿਨ ਦਾ। ਤੁਸੀਂ ਉੱਥੇ ਜਾ ਕੇ ਸਿਰਫ ਮੈਡੀਕਲ ਕਰਵਾਉਣਾ ਆਪਣਾ। ਤੁਹਾਡਾ ਡਰਾਈਵਿੰਗ ਲਾਇਸੈਂਸ ਬਾਈਕ ਦਾ ਕੰਪਨੀ ਬਣਾ ਕੇ ਦੇਊਗੀ। ਮਹੀਨੇ ਦੇ ਮਹੀਨੇ ਉਸ ਦੇ ਵਿੱਚੋਂ ਪੈਸੇ ਕੱਟੇ ਜਾਣਗੇ। ਅਗਰ ਕਿਸੇ ਮੇਰੇ ਵੀਰ ਨੇ ਜਾਣਾ ਹੋਵੇ, ਜਿਸ ਦੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਪੰਤਾਲੀ ਪੰਜਾਹ ਸਾਲ ਦੀ ਹੈ, ਵਧੀਆ ਇਨਕਮ ਲੈਣਾ ਚਾਹੁੰਦਾ ਹੈ, ਤਾਂ ਸਾਡੇ ਕੋਲੇ ਅੱਜ ਡਿਮਾਂਡ ਹੈ ਇਹਨਾਂ ਕੰਪਨੀਆਂ ਦੇ ਵਿੱਚ ਘੱਟ ਤੋਂ ਘੱਟ ਚਾਰ ਸੌ ਡਿਲੀਵਰੀ ਬੁਆਏ ਚਾਹੀਦੇ ਹਨ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Punjab ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਦੁਬਈ ਦੇ ਹੋਰ ਕਿਸਮ ਦੇ ਵਰਕ ਪਰਮਿਟ ਬਾਰੇ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।